ਬਈ ਸੱਥਾਂ ਤੁਸੀਂ ਹੋਰ ਵੀ ਬਹੁਤ ਦੇਖੀਆਂ ਹੋਣੀਆਂ, ਪਰ ਇਹੋ ਜਿਹੀ ਸੱਥ ਕਿਸੇ ਪਿੰਡ ਨਹੀਂ ਹੋਣੀ। ਪਹਿਲਾਂ ਵੀ ਵੀਡੀਓ ਪਾਈ ਸੀ ਇਹਦੀ ਮੈਂ, ਤੇ ਹੁਣ ਫੇਰ ਪਾਉਣ ਲੱਗਿਆ। ਕੁਛ ਕੁ ਨਵੀਆਂ ਚੀਜ਼ਾਂ ਹੋਈਆਂ ਇੱਥੇ ਜਿਹੜੀਆਂ ਬਹੁਤ ਵਧੀਆ ਲੱਗੀਆਂ ਮੈਨੂੰ। ਉਹ ਸਾਹਮਣੇ ਬਜ਼ੁਰਗ ਬੈਠੇ ਤਾਸ਼ ਖੇਡੀ ਜਾਂਦੇ ਆ। ਤੇ ਜਿਹੜੀ ਦੇਖਣ ਵਾਲੀ ਚੀਜ਼ ਆ, ਪੇਂਟਿੰਗ ਦੇਖੋ ਉਧਰ ਮਹਾਰਾਜਾ ਰਣਜੀਤ ਸਿੰਘ ਦੀ, ਬਾਬਾ ਬੰਦਾ ਸਿੰਘ ਬਹਾਦਰ, ਜਿੰਨੇ ਆਪਣੇ ਸਿੱਖ ਧਰਮ ਦੇ ਯੋਧੇ ਹੋਏ ਆ ਤੇ ਉਹਨਾਂ ਸਾਰਿਆਂ ਦੀਆਂ ਪੇਂਟਿੰਗ ਬਣਾਈਆਂ ਹੋਈਆਂ। ਤੇ ਜਿਹੜੀ ਸਭ ਤੋਂ ਸੋਹਣੀ ਮੈਨੂੰ ਲੱਗੀ ਆ, ਆਹ ਦੇਖੋ ਇੱਧਰ, ਜਿਹੜੀ ਚਮਕੌਰ ਸਾਹਿਬ ਦੀ ਜੰਗ ਹੋਈ ਸੀ ਜਦੋਂ, ਉਹ ਜਿਹੜਾ ਸਾਰੀ ਜੰਗ ਦਾ ਜਿਹੜਾ ਬਿਰਤਾਂਤ ਇੱਥੇ ਜਿਹੜਾ ਦਿੱਤਾ ਹੋਇਆ ਸਾਰਾ ਪੇਂਟਿੰਗ ਦੇ ਰੂਪ ਦੇ ਵਿੱਚ। ਕਿੰਨੀ ਸੋਹਣੀ ਪੇਂਟਿੰਗ ਆ। ਤੇ ਉਧਰ ਸਾਹਮਣੇ ਵਾਸ਼ਰੂਮ ਨੇ, ਛਾਂ ਪੂਰੀ ਸੰਘਣੀ ਆ ਇੱਥੇ। ਇੱਧਰ ਦੂਜੀ ਸਾਈਡ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀਆਂ ਜਿਹੜੀਆਂ ਪੇਂਟਿੰਗਸ ਬਣਾਈਆਂ ਨੇ, ਬਹੁਤ ਸੋਹਣਾ ਕੰਮ ਕੀਤਾ ਜਿਹੜੇ ਵੀ ਬਾਈ ਨੇ ਇਹ ਪੇਂਟਿੰਗਸ ਬਣਾਈਆਂ ਨੇ, ਬਹੁਤ ਸਫਾਈ ਨਾਲ ਕਮਾਲ ਦੀ ਜਿਹੜੀ ਕਲਾਕਾਰੀ ਕੀਤੀ ਆ। ਤੇ ਬਾਕੀ ਇਸ ਪਿੰਡ ਨੇ ਜਿਹੜਾ ਇੱਕ ਵੱਖਰਾ ਉਪਰਾਲਾ ਕੀਤਾ ਆਪਣੇ ਇਤਿਹਾਸ ਨੂੰ ਚੇਤੇ ਰੱਖਣ ਦਾ। ਤੇ ਇਹ ਪਿੰਡ ਦਾ ਨਾਂ ਹੈਗਾ ਪਿੰਡ ਕਮਾਲਪੁਰਾ, ਤਹਿਸੀਲ ਜਗਰਾਉਂ ਦਾ ਪਿੰਡ ਆ। ਤੇ ਬਾਕੀ ਤੁਹਾਨੂੰ ਇਹ ਕਿਵੇਂ ਲੱਗਿਆ ਕੰਮ, ਕਮੈਂਟ ਕਰਕੇ ਜ਼ਰੂਰ ਦੱਸਿਓ।